ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਲੰਡਨ ਤੋਂ ਸਾਰਾ ਸਮਾਨ ਇਕੱਠਾ ਕਰਕੇ ਸਿਮਰਨ ਇੰਡੀਆ ਆ ਰਹੀ ਸੀ। ਜਗਦੀਪ ਦੀ ਮੌਤ ਨੇ ਸਾਰਿਆਂ ਨੂੰ ਹੀ ਸਦਮੇ ਵਿੱਚ ਪਾ ਦਿੱਤਾ ਸੀ। ਮਾਂ ਦੇ ਵਿਰਲਾਪ ਨੇ ਸਾਰਿਆਂ ਦੇ ਦਿਲਾਂ ਨੂੰ ਹੀ ਹਿਲਾ ਦਿੱਤਾ ਸੀ। ਜਗਦੀਪ ਦੀ ਉਮਰ ਮਸਾਂ 35-36 ਸਾਲ ਦੀ ਹੋਵੇਗੀ। ਸਿਮਰਨ ਦੇ ਦਿਓਰ ਮਨਿੰਦਰ ਨੇ ਆਪਣੀ ਭਾਬੀ ਦੀ ਮਦਦ ਕਰਨ ਲਈ ਲੰਡਨ ਜਾਣ ਦੀ ਤਿਆਰੀ ਕਰ ਲਈ ਸੀ, ਪਰ ਸਿਮਰਨ ਨੇ ਮਨ੍ਹਾ ਕਰ ਦਿੱਤਾ। ਉਹ ਕਹਿੰਦੀ ਹੈ, "ਇੱਥੇ ਹੁਣ ਕੁਝ ਨਹੀਂ ਬਚਿਆ ਵੀਰੇ, ਇੱਥੇ ਮਦਦ ਲਈ ਜਗਦੀਪ ਦੇ ਦੋਸਤ ਹੈਗੇ ਨੇ, ਮੈਂ ਜਲਦ ਹੀ ਇੰਡੀਆ ਆ ਰਹੀ ਹਾਂ।" ਸਿਮਰਨ ਨੇ ਆਪਣੇ ਦਿਓਰ ਮਨਿੰਦਰ ਨੂੰ ਕੁਝ ਕਹਿਣ ਦਾ ਮੌਕਾ ਹੀ ਨਾ ਦਿੱਤਾ ਤੇ ਫ਼ੋਨ ਕੱਟ ਦਿੱਤਾ। ਮਨਿੰਦਰ ਨੂੰ ਆਪਣੀ ਭਾਬੀ ਵੱਲੋਂ ਲੰਡਨ ਨਾ ਆਉਣ ਦਾ ਜਵਾਬ ਚੰਗਾ ਨਾ ਲੱਗਿਆ। ਕਹਿਣ ਲੱਗਿਆ ਕਿ ਉੱਥੇ ਲੋਕ ਕੀ ਕਹਿਣਗੇ, ਐਡੇ ਵੱਡੇ ਦੁੱਖ ਵਿੱਚ ਘਰ ਦਾ ਕੋਈ ਵੀ ਨਹੀਂ ਪਹੁੰਚਿਆ। ਪਤਾ ਨਹੀਂ ਕਿਉਂ ਵੀਰੇ ਤੇ ਭਾਬੀ ਨੇ ਕਦੇ ਕਿਸੇ ਨੂੰ ਲੰਡਨ ਬੁਲਾਉਣ ਦਾ ਜ਼ਿਕਰ ਹੀ ਨਹੀਂ ਕੀਤਾ। ਭਾਬੀ ਪਤਾ ਨਹੀਂ ਕਿਵੇਂ ਇਹ ਦੁੱਖ ਸਹਿ ਰਹੀ ਹੋਵੇਗੀ। ਸਿਮਰਨ ਦੀ ਸੱਸ ਸਿਮਰਨ ਦਾ ਪੱਖ ਲੈਂਦੇ ਹੋਏ ਕਹਿੰਦੀ ਹੈ, "ਬਹੁਤ ਸਮਝਦਾਰ ਹੈ ਸਿਮਰਨ, ਉਹ ਘਰ ਦੇ ਹਾਲਾਤ ਜਾਣਦੀ ਹੈ। ਉਸਨੂੰ ਪਤਾ ਹੈ ਕਿ ਆਉਣ-ਜਾਣ 'ਤੇ ਲੱਖਾਂ ਰੁਪਏ ਦਾ ਖ਼ਰਚ ਆ ਜਾਣਾ ਹੈ। ਕਾਲਜੇ 'ਤੇ ਪੱਥਰ ਰੱਖ ਕੇ ਉਸਨੇ ਉੱਥੇ ਸਾਰਾ ਕੁਝ ਕੀਤਾ ਹੋਵੇਗਾ।" ਇਹ ਕਹਿ ਕੇ ਉਹ ਰੋਣ ਲੱਗ ਜਾਂਦੀ ਹੈ। ਸਾਰਿਆਂ ਨੂੰ ਸਿਮਰਨ ਦੇ ਆਉਣ ਦਾ ਇੰਤਜ਼ਾਰ ਸੀ। ਪਹਿਲੀ ਵਾਰ ਜਦੋਂ ਸਿਮਰਨ ਤੇ ਜਗਦੀਪ ਲੰਡਨ ਤੋਂ ਘਰ ਵਾਪਸ ਆਏ ਸੀ ਤਾਂ ਘਰ ਵਿੱਚ ਤਿਉਹਾਰ ਵਰਗਾ ਮਾਹੌਲ ਸੀ। ਸਿਮਰਨ ਸਾਰਿਆਂ ਲਈ ਗਿਫ਼ਟ ਲੈ ਕੇ ਆਈ ਸੀ। ਇੱਥੋਂ ਤੱਕ ਕਿ ਉਹ ਗਲੀ-ਗੁਆਂਢ ਦੀਆਂ ਚਾਚੀਆਂ ਨੂੰ ਵੀ ਨਹੀਂ ਭੁੱਲੀ ਸੀ। ਉਹਨਾਂ ਲਈ ਵੀ ਕੁਝ ਨਾ ਕੁਝ ਲੈ ਕੇ ਆਈ ਸੀ ਤੇ ਉਹ ਸਾਰੀਆਂ ਉਸਨੂੰ ਅਸੀਸਾਂ ਦਿੰਦੀਆਂ ਨਾ ਥੱਕੀਆਂ। ਆਪਣੇ ਸੁਭਾਅ ਦੇ ਨਾਲ ਸਿਮਰਨ ਨੇ ਸਾਰਿਆਂ ਦਾ ਦਿਲ ਜਿੱਤ ਲਿਆ ਸੀ। ਜਗਦੀਪ ਨੂੰ ਸ਼ਾਇਦ ਆਪਣੀ ਮੌਤ ਦਾ ਅਹਿਸਾਸ ਪਹਿਲਾਂ ਹੀ ਹੋ ਗਿਆ ਸੀ। ਘਰ ਦੀ ਛੱਤ 'ਤੇ ਉਸਨੇ ਦੋ ਕਮਰਿਆਂ ਦਾ ਸੈੱਟ ਬਣਵਾਇਆ ਸੀ। ਮਨਿੰਦਰ ਨੇ ਜਦੋਂ ਪੁੱਛਿਆ ਕਿ ਵੀਰੇ, ਦੋ ਕਮਰਿਆਂ ਵਿੱਚ ਤੁਸੀਂ ਕਿਵੇਂ ਰਹਿ ਸਕੋਗੇ, ਤੁਹਾਨੂੰ ਤਾਂ ਵੱਡਾ ਬੰਗਲਾ ਬਣਾਉਣਾ ਚਾਹੀਦਾ, ਤਾਂ ਜਗਦੀਪ ਕਹਿੰਦਾ ਹੈ, "ਮਨਿੰਦਰ, ਤੂੰ ਘਰ ਵਾਲਿਆਂ ਦੇ ਨਾਲ ਰਹਿੰਦਾ ਹੈ, ਇਸ ਕਰਕੇ ਤੂੰ ਨਹੀਂ ਸਮਝ ਸਕੇਂਗਾ ਕਿ ਅਸੀਂ ਕੀ ਮਿਸ ਕਰਦੇ ਹਾਂ। ਇੱਥੇ ਰਹਿ ਕੇ ਮਾਂ ਦੇ ਹੱਥਾਂ ਦੇ ਆਲੂ ਦੇ ਪਰੌਂਠੇ ਮਿਲਦੇ ਨੇ।" ਇਹ ਸੁਣ ਕੇ ਜਗਦੀਪ ਦੀ ਮਾਂ ਖੁਸ਼ ਹੋ ਗਈ ਤੇ ਸੋਚਣ ਲੱਗੀ ਕਿ ਫਿਰ ਕੀ ਹੋਇਆ ਜੇ ਮੁੰਡਾ 7 ਸਾਲ ਤੋਂ ਲੰਡਨ ਵਿੱਚ ਰਹਿ ਰਿਹਾ ਹੈ, ਪਿਤਾ ਦਾ ਪਿਆਰ ਤਾਂ ਇਹਨੂੰ ਨਸੀਬ ਨਹੀਂ ਹੋਇਆ। ਬਚਪਨ ਤੋਂ ਹੀ ਸਾਰਿਆਂ ਦੀ ਜ਼ਿੰਮੇਵਾਰੀ ਮਾਂ ਨੇ ਨਿਭਾਈ ਸੀ।
ਦੋਨਾਂ ਮੁੰਡਿਆਂ ਨੂੰ ਉਸਨੇ ਵਧੀਆ ਪੜ੍ਹਾਈ-ਲਿਖਾਈ ਕਰਵਾਈ ਸੀ ਤੇ ਉਹਨਾਂ ਦੇ ਪਿਤਾ ਦੀ ਕਮਾਈ ਦਾ ਪੈਸਾ ਸੰਭਾਲ ਕੇ ਰੱਖਿਆ ਤੇ ਲੋੜ ਅਨੁਸਾਰ ਹੀ ਖਰਚ ਕੀਤਾ ਤੇ ਦੋਨੋਂ ਮੁੰਡੇ ਵਧੀਆ ਨੌਕਰੀਆਂ 'ਤੇ ਲੱਗ ਗਏ। ਦੋਨੋਂ ਮੁੰਡੇ ਆਪਣੀ ਮਾਂ ਦੇ ਤਿਆਗ ਨੂੰ ਨਹੀਂ ਭੁੱਲੇ। ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਤੋਂ ਬਾਅਦ ਮਾਸਟਰ ਡਿਗਰੀ ਕਰਨ ਲਈ ਉਸਨੂੰ ਲੰਡਨ ਯੂਨੀਵਰਸਿਟੀ ਵਿੱਚ ਸਕਾਲਰਸ਼ਿਪ 'ਤੇ ਐਡਮਿਸ਼ਨ ਮਿਲ ਗਈ। ਜਗਦੀਪ ਦੇ ਲੰਡਨ ਜਾਣ ਦੀ ਗੱਲ ਸੁਣ ਕੇ ਉਸਦੀ ਮਾਂ ਉਦਾਸ ਹੋ ਗਈ, ਪਰ ਜਗਦੀਪ ਦਾ ਚਮਕਦਾ ਚਿਹਰਾ ਦੇਖ ਕੇ ਉਹ ਚੁੱਪ ਹੋ ਗਈ ਤੇ ਉਸਨੇ ਜਗਦੀਪ ਸਾਹਮਣੇ ਇੱਕ ਸ਼ਰਤ ਰੱਖੀ ਕਿ ਲੰਡਨ ਜਾਣ ਤੋਂ ਪਹਿਲਾਂ ਮੇਰੇ ਪਸੰਦ ਦੀ ਕੁੜੀ ਨਾਲ ਵਿਆਹ ਕਰਨਾ ਹੋਵੇਗਾ। ਤਾਂ ਜਗਦੀਪ ਕਹਿੰਦਾ ਹੈ, ਮਾਂ, ਮੈਂ ਹਜੇ ਇਹਨਾਂ ਚੱਕਰਾਂ ਵਿੱਚ ਨਹੀਂ ਪੈਣਾ, ਪਹਿਲਾਂ ਮੈਂ ਸੈਟਲ ਹੋ ਜਾਵਾਂ। ਜਗਦੀਪ ਦੀ ਮਾਂ ਕਹਿਣ ਲੱਗੀ, ਨਾ ਪੁੱਤ ਨਾ, ਜੇ ਤੂੰ ਵਿਦੇਸ਼ ਜਾ ਕੇ ਕਿਸੇ ਗੋਰੀ ਨਾਲ ਵਿਆਹ ਕਰ ਲਿਆ ਤਾਂ ਉਸਦੀ ਮੈਨੂੰ ਕਚਰ-ਮਚਰ ਸਮਝ ਹੀ ਨਹੀਂ ਆਉਣੀ। ਜਗਦੀਪ ਨੂੰ ਆਪਣੀ ਮਾਂ ਦੀ ਗੱਲ ਮੰਨਣੀ ਹੀ ਪਈ। ਜਗਦੀਪ ਦੀ ਮੰਮੀ ਦੀ ਇੱਕ ਵਿਧਵਾ ਸਹੇਲੀ ਸੀ। ਉਸਦੀ 12ਵੀਂ ਪਾਸ ਤੇ ਸੋਹਣੀ ਨੈਣ ਨਕਸ਼ ਵਾਲੀ ਕੁੜੀ ਸਿਮਰਨ ਨਾਲ ਜਗਦੀਪ ਦਾ ਵਿਆਹ ਕਰ ਦਿੱਤਾ ਗਿਆ। ਵਿਆਹ ਦੇ 3 ਮਹੀਨੇ ਬਾਅਦ ਜਗਦੀਪ ਲੰਡਨ ਚਲਾ ਗਿਆ। ਜਗਦੀਪ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਸਿਮਰਨ ਨੂੰ ਲੰਡਨ ਭੇਜਣਾ ਸੀ। ਲੰਡਨ ਜਾਣ ਤੋਂ ਪਹਿਲਾਂ ਜਗਦੀਪ ਦੀ ਸਿਮਰਨ ਨਾਲ ਕੀ ਗੱਲ ਹੋਈ, ਕਿਸੇ ਨੂੰ ਨਹੀਂ ਸੀ ਪਤਾ, ਪਰ ਸਾਰਿਆਂ ਨੂੰ ਇਹ ਪਤਾ ਸੀ ਕਿ ਜਗਦੀਪ ਨੂੰ ਅਜੇ ਉੱਥੇ ਜ਼ਿਆਦਾ ਪੈਸੇ ਨਹੀਂ ਮਿਲਦੇ ਕਿ ਉਹ ਸਿਮਰਨ ਦਾ ਖਰਚ ਚੁੱਕ ਲਵੇ। ਜਗਦੀਪ ਦੇ ਇੱਕ ਸਾਲ ਬਾਅਦ ਮਨਿੰਦਰ ਦੇ ਲਈ ਹਰਜੀਤ ਦਾ ਰਿਸ਼ਤਾ ਆਇਆ। ਹਰਜੀਤ ਦੇ ਮੰਮੀ-ਪਾਪਾ ਉਹਦਾ ਵਿਆਹ ਆਪ ਕਰਕੇ ਆਪਣੇ ਪੁੱਤ ਕੋਲ ਕੈਨੇਡਾ ਜਾਣਾ ਚਾਹੁੰਦੇ ਸੀ। ਮਨਿੰਦਰ ਦੇ ਵਿਆਹ ਤੋਂ ਪਹਿਲਾਂ ਸਾਰੇ ਜਗਦੀਪ ਦਾ ਇੰਤਜ਼ਾਰ ਕਰ ਰਹੇ ਸੀ, ਪਰ ਆਉਣ ਤੋਂ 2-3 ਦਿਨ ਪਹਿਲਾਂ ਹੀ ਉਸ ਦੀ ਸਿਹਤ ਖ਼ਰਾਬ ਹੋ ਗਈ। ਸਾਰਿਆਂ ਦਾ ਚਾਅ ਫਿੱਕਾ ਹੋ ਗਿਆ। ਹਰਜੀਤ ਨੇ ਸਿਮਰਨ ਨੂੰ ਉਦੋਂ ਪਹਿਲੀ ਵਾਰ ਵੇਖਿਆ ਸੀ। ਸਿਮਰਨ ਬਿਨਾਂ ਕਿਸੇ ਸ਼ਿਕਾਇਤ ਦੇ ਸ਼ਾਂਤ ਮਨ ਨਾਲ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਸੀ। ਉਸ ਨੂੰ ਵੇਖ ਕੇ ਉਸ ਦੀ ਸੱਸ ਦਾ ਵੀ ਦਿਲ ਭਰ ਆਇਆ। ਉਹ ਮਨ ਹੀ ਮਨ ਸੋਚ ਰਹੀ ਸੀ ਕਿ ਜੇ ਜਗਦੀਪ ਆ ਜਾਂਦਾ ਤਾਂ ਸਿਮਰਨ ਬਹੂ ਉਸ ਨਾਲ ਚਾਰ ਦਿਨ ਰਹਿ ਲੈਂਦੀ। ਇਹ ਤਾਂ ਵਿਚਾਰੀ ਤਪੱਸਿਆ ਹੀ ਕਰੀ ਜਾਂਦੀ ਹੈ। ਮਾਸਟਰ ਡਿਗਰੀ ਪੂਰੀ ਕਰਕੇ ਜਗਦੀਪ ਜਦੋਂ ਘਰ ਆਇਆ ਤਾਂ ਘਰੇ ਵਿਆਹ ਵਰਗਾ ਮਾਹੌਲ ਹੋ ਗਿਆ ਸੀ। ਜਗਦੀਪ ਆਪਣੀ ਭਾਬੀ ਹਰਜੀਤ ਲਈ ਡਾਇਮੰਡ ਦਾ ਸੈੱਟ, ਪਰਫਿਊਮ ਤੇ ਆਪਣੇ ਭਰਾ ਲਈ ਇੱਕ ਘੜੀ ਲੈ ਕੇ ਆਇਆ ਸੀ। ਜਗਦੀਪ, ਭਰਾ ਤੇ ਮਾਂ ਨਾਲ ਅਟੁੱਟ ਪਿਆਰ ਦੇਖ ਕੇ ਮਨਿੰਦਰ ਕਈ ਦਿਨ ਮੂੰਹ ਫੁਲਾ ਕੇ ਬੈਠਾ ਰਹਿੰਦਾ ਸੀ। ਹਰਜੀਤ ਸੋਚਦੀ ਰਹਿੰਦੀ ਕਿ ਸਿਮਰਨ ਭਾਬੀ ਕਿੰਨੀ ਕਿਸਮਤ ਵਾਲੀ ਹੈ, ਜਗਦੀਪ ਵੀਰਾ ਉਸਨੂੰ ਕਿੰਨਾ ਮਾਣ ਦਿੰਦਾ ਹੈ। ਕਦੇ ਕਿਸੇ ਨੇ ਉਸਨੂੰ ਉੱਚੀ ਆਵਾਜ਼ ਵਿੱਚ ਬੋਲਦੇ ਹੋਏ ਨਹੀਂ ਸੀ ਸੁਣਿਆ।
ਤੇ ਇਹ ਵੀ ਸੱਚ ਸੀ ਕਿ ਉਹ ਜਗਦੀਪ ਵੀਰੇ ਦਾ ਕਿੰਨਾ ਖਿਆਲ ਰੱਖਦੀ ਹੈ, ਉਹਨਾਂ ਨੂੰ ਕੀ ਪਸੰਦ ਹੈ, ਕੀ ਨਹੀਂ, ਸਭ ਧਿਆਨ ਰੱਖਦੀ ਹੈ। ਜਗਦੀਪ ਦਾ ਬਲੱਡ ਪ੍ਰੈਸ਼ਰ ਵਧਣ ਕਾਰਨ ਉਸਨੂੰ ਤਲਿਆ ਖਾਣਾ ਖਾਣ ਦੀ ਮਨਾਹੀ ਕੀਤੀ ਹੋਈ ਸੀ ਤਾਂ ਸਿਮਰਨ ਨੇ ਜਗਦੀਪ ਦੇ ਨਾਲ ਹੀ ਉਬਲਿਆ ਹੋਇਆ ਭੋਜਨ ਖਾਣਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿ ਮਾਂ ਦੇ ਆਲੂ ਦੇ ਪਰੌਂਠਿਆਂ 'ਤੇ ਵੀ ਰੋਕ ਲਾ ਦਿੱਤੀ। ਜਗਦੀਪ ਦੀ ਮਾਂ ਨਾਰਾਜ਼ਗੀ ਨਾਲ ਕਹਿਣ ਲੱਗੀ, "ਰਹਿਣ ਦੇ ਸਿਮਰਨ, ਆਪਣੀ ਡਾਕਟਰੀ ਲੰਡਨ ਵਿੱਚ ਹੀ ਚਲਾਉਣਾ, ਇੱਕ ਪਰੌਂਠੇ ਨਾਲ ਕੁਝ ਨਹੀਂ ਹੁੰਦਾ।" ਪਿਆਰ ਨਾਲ ਮਾਂ ਆਲੂ ਦੇ ਪਰੌਂਠੇ ਧਰਦੀ ਜਾਂਦੀ ਤੇ ਜਗਦੀਪ ਖਾਂਦਾ ਜਾਂਦਾ, ਪਰ ਸਿਮਰਨ ਦੇ ਮੱਥੇ 'ਤੇ ਚਿੰਤਾ ਹੁੰਦੀ। ਪਹਿਲਾਂ ਮਨਿੰਦਰ ਨੇ ਜਗਦੀਪ ਨੂੰ ਕਿਹਾ ਸੀ ਕਿ ਉਸ ਲਈ ਲੰਡਨ ਵਿੱਚ ਕੋਈ ਨੌਕਰੀ ਲੱਭ ਦੇਵੇ, ਪਰ ਜਗਦੀਪ ਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਤੇ ਕਿਹਾ, "ਦੂਰ ਦੇ ਫੁੱਲ ਹੀ ਸੋਹਣੇ ਹੁੰਦੇ ਨੇ ਮਨਿੰਦਰ, ਇੱਥੇ ਚੰਗੀ ਭਲੀ ਨੌਕਰੀ ਤਾਂ ਕਰ ਰਿਹਾ ਹੈਂ ਤੂੰ, ਆਰਾਮ ਦੀ ਨੀਂਦ ਸੌਂਦਾ ਹੈਂ ਤੇ ਉੱਥੇ ਪੈਸਾ ਕਮਾਉਣ ਲਈ ਅੱਡੀ-ਚੋਟੀ ਦਾ ਜ਼ੋਰ ਲਾਉਣਾ ਪੈਂਦਾ ਹੈ।" ਮਨਿੰਦਰ ਕਹਿੰਦਾ, "ਫਿਰ ਤੁਸੀਂ ਵਾਪਸ ਕਿਉਂ ਨਹੀਂ ਆ ਜਾਂਦੇ?" ਜਗਦੀਪ ਕਹਿਣ ਲੱਗਾ, "ਮੈਂ ਤਾਂ ਉੱਥੇ ਦਲਦਲ ਵਿੱਚ ਫਸ ਗਿਆ ਹਾਂ, ਜਿਸ ਵਿੱਚੋਂ ਨਿਕਲਣਾ ਔਖਾ ਹੋ ਗਿਆ ਹੈ।" ਜਗਦੀਪ ਦੀ ਗੱਲ ਸੁਣ ਕੇ ਮਨਿੰਦਰ ਮਨ ਹੀ ਮਨ ਉਸ ਨਾਲ ਨਾਰਾਜ਼ ਹੋ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਵੀਰਾ ਕਿੰਨਾ ਸਵਾਰਥੀ ਹੈ, ਲੋਕ ਤਾਂ ਆਪਣੇ ਰਿਸ਼ਤੇਦਾਰਾਂ ਨੂੰ ਵਿਦੇਸ਼ ਭੇਜਣ ਵਿੱਚ ਮਦਦ ਕਰਦੇ ਹਨ, ਪਰ ਮੇਰੇ ਆਪਣੇ ਭਰਾ ਨੇ ਹੀ ਮੈਨੂੰ ਜਵਾਬ ਦੇ ਦਿੱਤਾ। ਹੁਣ ਸਿਮਰਨ ਲੰਡਨ ਤੋਂ ਆਪਣਾ ਸਮਾਨ ਲੈ ਕੇ ਇੰਡੀਆ ਆ ਗਈ ਸੀ। ਉਸ ਕੋਲ ਦੋ ਵੱਡੇ-ਵੱਡੇ ਟਰੰਕ ਸੀ ਤੇ ਚਿੱਟੇ ਕੱਪੜੇ ਪਾਏ ਹੋਏ ਸੀ। ਜਗਦੀਪ ਦੀ ਮਾਂ ਉਸਨੂੰ ਆਪਣੇ ਗਲੇ ਨਾਲ ਲਗਾ ਕੇ ਰੋਣ ਲੱਗ ਗਈ। ਇਹ ਦੇਖ ਕੇ ਸਾਰਿਆਂ ਦੀਆਂ ਅੱਖਾਂ ਭਰ ਆਈਆਂ। ਸਿਮਰਨ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮੰਮੀ, ਤੁਸੀਂ ਨਾ ਰੋਵੋ, ਮੈਨੂੰ ਆਪਣਾ ਪੁੱਤਰ ਸਮਝੋ। ਸਿਮਰਨ ਦਾ ਇਸ ਸਬਰ ਦੇਖ ਕੇ ਸਾਰੇ ਹੈਰਾਨ ਸਨ। 2-4 ਦਿਨਾਂ ਵਿੱਚ ਸਿਮਰਨ ਨੇ ਘਰ ਦੇ ਕੰਮ ਸ਼ੁਰੂ ਕਰ ਦਿੱਤੇ। ਉੱਪਰ ਵਾਲੇ ਕਮਰੇ ਵਿੱਚ ਉਹਨਾਂ ਦਾ ਸਮਾਨ ਰਖਵਾ ਦਿੱਤਾ ਗਿਆ ਤੇ ਸਿਮਰਨ ਨੇ ਘਰ ਦੇ ਸਟੋਰ ਵਿੱਚ ਥੋੜ੍ਹੀ ਜਗ੍ਹਾ ਬਣਾ ਕੇ ਪੂਜਾ ਕਰਨ ਲਈ ਥਾਂ ਬਣਾ ਲਈ ਤੇ ਉੱਥੇ ਹੀ ਜਗਦੀਪ ਦੀ ਇੱਕ ਫੋਟੋ ਰੱਖ ਦਿੱਤੀ। ਫੋਟੋ ਨੂੰ ਦੇਖ ਕੇ ਸਿਮਰਨ ਦੀ ਸੱਸ ਦੀਆਂ ਅੱਖਾਂ ਭਰ ਆਈਆਂ। ਸਿਮਰਨ ਲਈ ਪਤੀ ਹੀ ਰੱਬ ਸੀ। ਉਹ ਸਵੇਰੇ ਉੱਠ ਕੇ ਪੂਜਾ ਕਰਦੀ ਤੇ ਫਿਰ ਘਰ ਦੇ ਕੰਮਾਂ ਵਿੱਚ ਲੱਗ ਜਾਂਦੀ। ਉਸਨੂੰ ਦੇਖ ਕੇ ਲੱਗਦਾ ਸੀ ਕਿ ਉਹ ਕਦੇ ਲੰਡਨ ਗਈ ਹੀ ਨਹੀਂ। ਉਸ ਦੀ ਸੱਸ ਆਂਢ-ਗੁਆਂਢ ਵਿੱਚ ਕਹਿੰਦੀ ਰਹਿੰਦੀ ਕਿ ਇਸ ਕਲਯੁੱਗ ਵਿੱਚ ਸਾਡੇ ਘਰ ਵਿੱਚ ਸੀਤਾ ਦੇ ਰੂਪ ਵਿੱਚ ਸਿਮਰਨ ਆਈ ਹੈ। ਮਨਿੰਦਰ ਇਹ ਸੋਚਦਾ ਰਹਿੰਦਾ ਕਿ ਸਿਮਰਨ ਕੋਲ ਕਿੰਨਾ ਪੈਸਾ ਹੋਵੇਗਾ, ਜਗਦੀਪ ਵੀਰਾ ਕਿੰਨਾ ਪੈਸਾ ਕਮਾਉਂਦਾ ਸੀ ਤੇ ਭਾਬੀ ਨੇ ਉਹ ਸਾਰਾ ਪੈਸਾ ਕਿੱਥੇ ਰੱਖਿਆ ਹੋਵੇਗਾ।
ਮਨਿੰਦਰ ਬਹੁਤ ਸਮੇਂ ਤੋਂ ਇੱਕ ਕਾਰ ਖਰੀਦਣਾ ਚਾਹੁੰਦਾ ਸੀ। ਉਹ ਸੋਚਦਾ, ਜੇ ਸਿਮਰਨ ਭਾਬੀ ਪੈਸੇ ਦੇ ਦੇਵੇ ਤਾਂ ਗੱਲ ਹੀ ਬਣ ਜਾਵੇ। ਇੱਕ ਦੋ ਵਾਰ ਮਨਿੰਦਰ ਨੇ ਗੱਲੀਂ-ਬਾਤੀਂ ਆਪਣੀ ਇੱਛਾ ਦੱਸਣ ਦੀ ਕੋਸ਼ਿਸ਼ ਵੀ ਕੀਤੀ, ਪਰ ਸਿਮਰਨ ਨੇ ਉਸਦੀ ਗੱਲ ਵੱਲ ਕੋਈ ਧਿਆਨ ਨਾ ਦਿੱਤਾ। ਉਹ ਮਨ ਹੀ ਮਨ ਸਿਮਰਨ ਨੂੰ ਕੋਸ ਰਿਹਾ ਸੀ ਕਿ ਪਤਾ ਨਹੀਂ ਕਿਸ ਵਾਸਤੇ ਇੰਨਾ ਪੈਸਾ ਰੱਖੀ ਬੈਠੀ ਹੈ, ਜ਼ਰੂਰ ਆਪਣੀ ਮਾਂ ਤੇ ਭੈਣ ਨੂੰ ਦੇ ਕੇ ਆਵੇਗੀ। ਹਰਜੀਤ ਸਿਮਰਨ ਦੇ ਬਹੁਤ ਨੇੜੇ ਆ ਗਈ ਸੀ ਤੇ ਇੱਕ ਦਿਨ ਉਸਨੇ ਸਿਮਰਨ ਨੂੰ ਪੁੱਛਿਆ, "ਇੰਨੀ ਲੰਮੀ ਜ਼ਿੰਦਗੀ ਤੁਸੀਂ ਇਕੱਲੇ ਕਿਵੇਂ ਰਹੋਗੇ ਦੀਦੀ? ਅੱਜ-ਕੱਲ੍ਹ ਤਾਂ ਤੁਹਾਡੀ ਉਮਰ ਦੀਆਂ ਕੁੜੀਆਂ ਤਾਂ ਦੂਜਾ ਵਿਆਹ ਕਰਵਾ ਲੈਂਦੀਆਂ ਨੇ।" ਸਿਮਰਨ ਕਹਿਣ ਲੱਗੀ, "ਮੈਂ ਦੂਜੇ ਵਿਆਹ ਬਾਰੇ ਸੋਚ ਨਹੀਂ ਸਕਦੀ। ਇੱਕ ਹੀ ਵਿਆਹ ਨਾਲ ਬਹੁਤ ਕੁਝ ਪਾ ਲਿਆ ਤੇ ਹੁਣ ਮੇਰੀ ਕੋਈ ਇੱਛਾ ਨਹੀਂ ਹੈ।" ਹਰਜੀਤ ਕਹਿਣ ਲੱਗੀ ਕਿ ਇਹ ਤਾਂ ਮੈਨੂੰ ਪਤਾ ਹੈ ਦੀਦੀ ਕਿ ਜਗਦੀਪ ਵੀਰਾ ਤੁਹਾਨੂੰ ਬਹੁਤ ਪਿਆਰ ਕਰਦਾ ਸੀ, ਤਾਂ ਹੀ ਤਾਂ ਤੁਸੀਂ ਉਹਨਾਂ ਨੂੰ ਰੱਬ ਦੇ ਵਾਂਗ ਪੂਜਦੇ ਹੋ। ਸਾਰਿਆਂ ਦੀ ਕਿਸਮਤ ਇਹੋ ਜਿਹੀ ਕਿੱਥੇ ਹੁੰਦੀ ਹੈ।" ਹਰਜੀਤ ਦੀ ਆਵਾਜ਼ ਵਿੱਚ ਅਫ਼ਸੋਸ ਸੀ। ਸਿਮਰਨ ਹਰਜੀਤ ਦੀ ਗੱਲ ਸੁਣ ਕੇ ਡਰ ਜਿਹੀ ਗਈ ਤੇ ਕਹਿਣ ਲੱਗੀ, "ਰੱਬ ਤੈਨੂੰ ਮੇਰੇ ਵਰਗੀ ਕਿਸਮਤ ਨਾ ਦੇਵੇ।" ਹਰਜੀਤ ਸਿਮਰਨ ਦਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕਰਦੀ। ਸਿਮਰਨ ਨੇ ਆਪਣੇ ਦੁੱਖ-ਸੁੱਖ ਆਪਣੇ ਅੰਦਰ ਹੀ ਰੱਖ ਲਏ ਸਨ। ਮਨਿੰਦਰ ਹਰਜੀਤ ਨੂੰ ਅਕਸਰ ਕਹਿੰਦਾ ਰਹਿੰਦਾ ਕਿ ਤੂੰ ਤਾਂ ਭਾਬੀ ਦੇ ਨਾਲ ਰਹਿੰਦੀ ਹੈਂ, ਉਹਨਾਂ ਤੋਂ ਪੁੱਛ ਤਾਂ ਸਹੀ ਕਿ ਉਹਨਾਂ ਨੇ ਸਾਰਾ ਪੈਸਾ ਕਿੱਥੇ ਰੱਖਿਆ ਹੈ। ਹਰਜੀਤ ਮਨਿੰਦਰ ਨੂੰ ਕਹਿੰਦੀ ਹੈ, ਤੂੰ ਕਿਹੜਾ ਉਹਨਾਂ ਦੇ ਪੈਸੇ ਦਾ ਹੱਕਦਾਰ ਹੈਂ, ਇਹ ਪੈਸਾ ਉਹਨਾਂ ਦਾ ਹੈ, ਕੀ ਪਤਾ ਉਹਨਾਂ ਨੂੰ ਕਦੋਂ ਪੈਸੇ ਦੀ ਜ਼ਰੂਰਤ ਪੈ ਜਾਵੇ। ਹਰਜੀਤ ਦੀ ਕਹੀ ਗੱਲ ਸੱਚ ਹੋ ਗਈ ਤੇ ਇੱਕ ਦਿਨ ਸਿਮਰਨ ਨੂੰ ਚੱਕਰ ਆ ਗਿਆ ਤੇ ਉਹ ਡਿੱਗ ਗਈ। ਡਾਕਟਰ ਨੇ ਬ੍ਰੇਨ ਹੈਮਰੇਜ ਦੀ ਸਮੱਸਿਆ ਦੱਸੀ। ਸਿਮਰਨ ਕੋਮਾ ਵਿੱਚ ਚਲੀ ਗਈ। ਮਨਿੰਦਰ ਸੋਚਣ ਲੱਗਾ ਕਿ ਹੁਣ ਪਤਾ ਨਹੀਂ ਕਿੰਨਾ ਚਿਰ ਹਸਪਤਾਲ ਵਿੱਚ ਰਹਿਣਾ ਪੈਣਾ। ਉਸ ਨੂੰ ਹਸਪਤਾਲ ਦੇ ਖਰਚੇ ਦੀ ਜ਼ਿਆਦਾ ਚਿੰਤਾ ਸੀ। ਮਨਿੰਦਰ ਹਰਜੀਤ ਨੂੰ ਕਹਿਣ ਲੱਗਿਆ ਕਿ ਭਾਬੀ ਕੋਲ ਡਾਲਰ ਤਾਂ ਹੋਣਗੇ, ਹੁਣ ਡਾਲਰ ਦੀ ਕੀਮਤ ਵੀ ਬਹੁਤ ਹੈ, ਕਿਉਂ ਨਾ ਆਪਾਂ ਭਾਬੀ ਦਾ ਟਰੰਕ ਖੋਲ੍ਹ ਕੇ ਦੇਖੀਏ। ਹਰਜੀਤ ਕਹਿੰਦੀ ਹੈ ਕਿ ਸਿਮਰਨ ਦੀ ਗੈਰ ਮੌਜੂਦਗੀ ਵਿੱਚ ਉਸਦਾ ਟਰੰਕ ਖੋਲ੍ਹਣਾ ਚੰਗੀ ਗੱਲ ਨਹੀਂ। ਉਹ ਕਹਿਣ ਲੱਗਾ, ਦੇਖ ਹਰਜੀਤ, ਆਪਾਂ ਕੋਈ ਅਮੀਰ ਬੰਦੇ ਤਾਂ ਹੈ ਨਹੀਂ, ਨੌਕਰੀ ਕਰਨ ਵਾਲੇ ਆਂ। ਜਗਦੀਪ ਨੇ ਭਾਵੇਂ ਕਿੰਨਾ ਵੀ ਕਮਾਇਆ ਹੋਵੇ, ਪਰ ਆਪਾਂ ਨੂੰ ਤਾਂ ਕੁਝ ਨਹੀਂ ਦਿੱਤਾ। ਸਿਰਫ਼ ਸਾਲ ਤੋਂ ਮਾਂ ਲਈ ਭੇਜਦਾ ਰਿਹਾ ਤੇ ਉਹ ਵੀ ਕੋਈ ਜ਼ਿਆਦਾ ਨਹੀਂ। ਸਿਮਰਨ ਭਾਬੀ ਦੇ ਇਲਾਜ ਵਾਸਤੇ ਆਪਾਂ ਨੂੰ ਰੁਪਏ ਤਾਂ ਚਾਹੀਦੇ ਨੇ ਤੇ ਉਹਨਾਂ ਦਾ ਪੈਸਾ ਆਪਾਂ ਉਹਨਾਂ 'ਤੇ ਹੀ ਖਰਚ ਕਰਾਂਗੇ। ਮਾਂ ਨੇ ਵੀ ਹਾਮੀ ਭਰ ਦਿੱਤੀ। ਸਿਮਰਨ ਦੇ ਟਰੰਕ ਦਾ ਜਿੰਦਾ ਮਨਿੰਦਰ ਨੇ ਤੋੜ ਦਿੱਤਾ। ਟਰੰਕ ਵਿੱਚ ਸਿਮਰਨ ਦੇ ਵਿਆਹ ਵਾਲੇ ਕੱਪੜੇ ਤਹਿ ਲਗਾ ਕੇ ਰੱਖੇ ਹੋਏ ਸਨ।
ਐਵੇਂ ਲੱਗਦਾ ਸੀ ਕਿ ਕੱਪੜੇ ਕਦੇ ਪਾਏ ਹੀ ਨਾ ਹੋਣ। ਇੱਕ ਸਾਈਡ 'ਤੇ ਬੈਂਕ ਦੀ ਪਾਸਬੁੱਕ ਪਈ ਸੀ ਤੇ ਬੈਂਕ ਖਾਤੇ ਵਿੱਚ 20,000 ਦਾ ਬੈਲੇਂਸ ਵੇਖ ਕੇ ਸਾਰੇ ਹੈਰਾਨ ਰਹਿ ਗਏ ਤੇ ਡਾਲਰ ਦੇ ਛੋਟੇ ਨੋਟ ਸੀ। ਮਨਿੰਦਰ ਇਹ ਦੇਖ ਕੇ ਉਦਾਸ ਹੋ ਗਿਆ ਤੇ ਸੋਚਣ ਲੱਗਿਆ, ਭਾਬੀ ਨੇ ਆਪਣੇ ਪੈਸੇ ਕਿਤੇ ਲੁਕੋ ਕੇ ਰੱਖੇ ਹੋਣਗੇ। ਜੇ ਬਿਮਾਰੀ ਲੰਬੀ ਹੋ ਗਈ ਤਾਂ ਇੰਨੇ ਥੋੜ੍ਹੇ ਰੁਪਇਆਂ ਨਾਲ ਕੀ ਬਣੂਗਾ। ਸਿਮਰਨ ਦੀ ਸੱਸ ਕਹਿੰਦੀ ਹੈ ਕਿ ਜਗਦੀਪ ਨੇ ਜਿਹੜੇ ਰੁਪਏ ਮੈਨੂੰ ਭੇਜੇ ਸੀ, ਉਹ ਮੇਰੇ ਅਕਾਊਂਟ ਵਿੱਚ ਨੇ। ਉਹ ਪੈਸਾ ਆਪਾਂ ਸਿਮਰਨ ਦੇ ਇਲਾਜ 'ਤੇ ਲਾ ਦੇਵਾਂਗੇ। ਜਦੋਂ ਸਿਮਰਨ ਘਰ ਆ ਗਈ ਤਾਂ ਉਸ ਨਾਲ ਗੱਲ ਕਰ ਲਵਾਂਗੇ। ਇੱਕ ਦਿਨ ਸਿਮਰਨ ਨੂੰ ਹੋਸ਼ ਆ ਗਿਆ ਤੇ ਉਸਨੇ ਹੈਰਾਨੀ ਨਾਲ ਚਾਰੇ ਪਾਸੇ ਦੇਖਿਆ। ਉਸਦੀ ਸੱਸ ਨੇ ਉਸਦੇ ਸਿਰ 'ਤੇ ਹੱਥ ਰੱਖ ਕੇ ਜਦੋਂ ਹਾਲ ਪੁੱਛਿਆ ਤਾਂ ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਤਾਂ ਉਸਦੀ ਸੱਸ ਨੇ ਪਿਆਰ ਨਾਲ ਉਸਦੇ ਹੰਝੂ ਪੂੰਝੇ ਤੇ ਰੱਬ ਦਾ ਧੰਨਵਾਦ ਕੀਤਾ ਕਿ ਉਹ ਠੀਕ ਹੋ ਗਈ, ਖ਼ਤਰਾ ਟਲ ਗਿਆ ਸੀ। ਇੱਕ ਸ਼ਾਮ ਹਰਜੀਤ ਘਰ ਵਿੱਚ ਇਕੱਲੀ ਸੀ। ਘਰ ਦੇ ਸਾਰੇ ਮੈਂਬਰ ਹਸਪਤਾਲ ਵਿੱਚ ਸਿਮਰਨ ਨੂੰ ਮਿਲਣ ਗਏ ਸੀ। ਘਰ ਦੇ ਗੇਟ 'ਤੇ ਇੱਕ ਅਣਜਾਣ ਵਿਅਕਤੀ ਨੂੰ ਆਉਂਦੇ ਦੇਖ ਕੇ ਹਰਜੀਤ ਘਬਰਾ ਗਈ। ਹਰਜੀਤ ਦੇ ਕੋਲ ਆ ਕੇ ਉਹ ਕਹਿਣ ਲੱਗਿਆ, ਮੇਰਾ ਨਾਮ ਅਰਸ਼ ਹੈ। ਮੈਂ ਲੰਡਨ ਵਿੱਚ ਸਿਮਰਨ ਦੇ ਘਰ ਕੋਲ ਰਹਿੰਦਾ ਸੀ ਤੇ ਉਹਨਾਂ ਨੂੰ ਮਿਲਣਾ ਚਾਹੁੰਦਾ ਹਾਂ। ਹਰਜੀਤ ਉਸ ਨੂੰ ਪਾਣੀ ਦਾ ਗਲਾਸ ਪੁੱਛਦੀ ਹੈ ਤੇ ਕਹਿੰਦੀ ਹੈ, ਤੁਸੀਂ ਜਗਦੀਪ ਵੀਰੇ ਦੇ ਗੁਆਂਢੀ ਹੋ? ਤਾਂ ਉਹ ਕਹਿੰਦਾ, ਜੀ ਨਹੀਂ, ਉਹ ਤਾਂ ਕਿਸੇ ਹੋਰ ਫਲੈਟ ਵਿੱਚ ਰਹਿੰਦਾ ਸੀ, ਮੈਂ ਤਾਂ ਸਿਮਰਨ ਦੇ ਨਾਲ ਵਾਲੇ ਫਲੈਟ ਵਿੱਚ ਰਹਿੰਦਾ ਸੀ, ਮੈਂ ਜਗਦੀਪ ਨੂੰ ਨਹੀਂ ਜਾਣਦਾ। ਹਰਜੀਤ ਉਸ ਦੀ ਗੱਲ ਸੁਣ ਕੇ ਚੌਂਕ ਗਈ ਤੇ ਕਹਿਣ ਲੱਗੀ, ਤੁਸੀਂ ਜਗਦੀਪ ਨੂੰ ਨਹੀਂ ਜਾਣਦੇ? ਅਰਸ਼ ਹਰਜੀਤ ਨੂੰ ਪੁੱਛਣ ਲੱਗਦਾ ਕਿ ਤੁਸੀਂ ਸਿਮਰਨ ਦੇ ਕੀ ਲੱਗਦੇ ਹੋ? ਹਰਜੀਤ ਅਰਸ਼ ਨੂੰ ਕਹਿੰਦੀ ਹੈ ਕਿ ਤੁਸੀਂ ਮੈਨੂੰ ਉਸਦੀ ਛੋਟੀ ਭੈਣ ਸਮਝੋ ਤੇ ਆਪਣੀ ਗੱਲ ਸਾਫ਼-ਸਾਫ਼ ਦੱਸੋ। ਉਹ ਅਰਸ਼ ਲਈ ਚਾਹ ਦਾ ਕੱਪ ਲਿਆ ਕੇ ਦਿੰਦੀ ਹੈ। ਅਰਸ਼ ਹਰਜੀਤ ਨੂੰ ਕਹਿੰਦਾ ਹੈ ਕਿ ਤੁਸੀਂ ਸਿਮਰਨ ਦੀ ਭੈਣ ਹੋ ਤੇ ਫਿਰ ਇਹ ਵੀ ਨਹੀਂ ਜਾਣਦੇ ਕਿ ਜਗਦੀਪ ਨੇ ਤਾਨੀਆ ਨਾਲ ਵਿਆਹ ਕਰ ਲਿਆ ਸੀ ਤੇ ਉਹਨਾਂ ਦੀ ਇੱਕ ਧੀ ਵੀ ਹੈ। ਸਿਮਰਨ ਤੇ ਜਗਦੀਪ ਵਿੱਚ ਪਤੀ-ਪਤਨੀ ਵਾਲਾ ਕੋਈ ਰਿਸ਼ਤਾ ਹੀ ਨਹੀਂ ਸੀ। ਹਰਜੀਤ ਹੈਰਾਨਗੀ ਨਾਲ ਕਹਿੰਦੀ ਹੈ ਕਿ ਤੁਹਾਡਾ ਮਤਲਬ ਸਿਮਰਨ ਭਾਬੀ ਜਗਦੀਪ ਵੀਰੇ ਦੀ ਜ਼ਿੰਦਗੀ ਵਿੱਚ ਹੈ ਹੀ ਨਹੀਂ ਸੀ? ਹਰਜੀਤ ਅਰਸ਼ ਨੂੰ ਕਹਿੰਦੀ ਹੈ, ਮੈਨੂੰ ਕੁਝ ਸਮਝ ਨਹੀਂ ਆ ਰਿਹਾ, ਆਪਣੀ ਗੱਲ ਖੁੱਲ੍ਹ ਕੇ ਦੱਸੋ। ਅਰਸ਼ ਦੱਸਦਾ ਹੈ ਕਿ ਜਗਦੀਪ ਨੇ ਸਿਮਰਨ ਨੂੰ ਲੰਡਨ ਲਿਜਾਣ ਤੋਂ ਪਹਿਲਾਂ ਸਾਰੀਆਂ ਗੱਲਾਂ ਦੱਸ ਦਿੱਤੀਆਂ ਸੀ ਕਿ ਪੜ੍ਹਾਈ ਦੇ ਦੌਰਾਨ ਉਹ ਤਾਨੀਆ ਦੇ ਘਰੇ ਕਿਰਾਏ 'ਤੇ ਰਹਿੰਦਾ ਸੀ ਤੇ ਉਸੇ ਦਾ ਹੀ ਹੋ ਗਿਆ ਸੀ। ਸਿਮਰਨ ਇਹ ਸਾਰਾ ਕੁਝ ਜਾਣਦੇ ਹੋਏ ਵੀ ਜਗਦੀਪ ਦੇ ਨਾਲ ਗਈ ਤੇ ਇੰਡੀਆ ਵੀ ਆਉਂਦੀ ਰਹੀ। ਕਿਤੇ ਵੀ ਆਪਣੇ ਮੂੰਹ 'ਚੋਂ ਕੋਈ ਸ਼ਬਦ ਨਹੀਂ ਕਹੇ ਅਜਿਹਾ ਕਿਉਂ ਕੀਤਾ ਤੇ ਇਹੋ ਜਿਹੀ ਕੀ ਮਜਬੂਰੀ ਸੀ।
ਹਰਜੀਤ ਨੇ ਅਰਸ਼ ਨੂੰ ਕਿਹਾ। ਅਰਸ਼ ਕਹਿਣ ਲੱਗਿਆ, ਆਪਣੀ ਵਿਧਵਾ ਮਾਂ ਤੇ ਦੋ ਕੁਆਰੀਆਂ ਭੈਣਾਂ ਦੇ ਭਵਿੱਖ ਲਈ ਉਹ ਚੁੱਪ ਰਹੀ। ਸਿਮਰਨ ਨੇ ਇਹ ਸਾਰਾ ਕੁਝ ਕਿਵੇਂ ਸਹਿ ਲਿਆ, ਇਹ ਸੋਚ ਕੇ ਹਰਜੀਤ ਦਾ ਗਲਾ ਭਰ ਆਇਆ। ਅਰਸ਼ ਨੇ ਕਿਹਾ, ਪਤੀ ਨਾਲ ਘਰ ਵਸਾਉਣ ਲਈ ਆਪਣੇ ਸੁਪਨਿਆਂ ਨੂੰ ਲੈ ਕੇ ਉਹ ਲੰਡਨ ਗਈ ਜ਼ਰੂਰ, ਪਰ ਪਤੀ ਨੇ ਉਸ ਦੀ ਕੋਈ ਸਹਾਇਤਾ ਨਹੀਂ ਕੀਤੀ। ਉਹ ਲੜਕੀਆਂ ਨੂੰ ਸੰਗੀਤ ਸਿਖਾਉਂਦੀ ਸੀ ਤੇ ਇੱਕ ਸਟੋਰ ਵਿੱਚ ਕੰਮ ਕਰਦੀ ਸੀ। ਹਰਜੀਤ ਅਰਸ਼ ਨੂੰ ਕਹਿਣ ਲੱਗੀ, ਤੁਸੀਂ ਸਿਮਰਨ ਬਾਰੇ ਇੰਨਾ ਜਾਣਦੇ ਹੋ ਤੇ ਅਸੀਂ ਉਹਨਾਂ ਦੇ ਨੇੜੇ ਹੋ ਕੇ ਵੀ ਕੁਝ ਨਹੀਂ ਜਾਣ ਸਕੇ। ਅਰਸ਼ ਕਹਿਣ ਲੱਗਿਆ, ਸਾਡੇ ਵਿੱਚ ਦਰਦ ਦਾ ਰਿਸ਼ਤਾ ਸੀ ਹਰਜੀਤ ਜੀ। ਮੈਂ ਵੀ ਬਹੁਤ ਸਾਰੇ ਸੁਪਨੇ ਲੈ ਕੇ ਲੰਡਨ ਗਿਆ ਸੀ ਤੇ ਨੌਕਰੀ ਨਾ ਮਿਲਣ ਦੇ ਕਾਰਨ ਮਾਮਾ-ਮਾਮੀ 'ਤੇ ਬੋਝ ਬਣ ਕੇ ਰਹਿ ਗਿਆ। ਸਿਮਰਨ ਨੇ ਮੈਨੂੰ ਦੁਖੀ ਦੇਖ ਕੇ ਸਹਾਰਾ ਦਿੱਤਾ ਤੇ ਸੰਘਰਸ਼ ਕਰਨ ਦੀ ਹਿੰਮਤ ਦਿੱਤੀ। ਅਸੀਂ ਦੋਨੋਂ ਦੁੱਖ ਵੰਡ ਕੇ ਮਨ ਹਲਕਾ ਕਰ ਲੈਂਦੇ ਸੀ। ਹਰਜੀਤ ਕਹਿਣ ਲੱਗੀ, ਸਿਮਰਨ ਨੇ ਕਦੇ ਤੁਹਾਡੇ ਬਾਰੇ ਵੀ ਕੁਝ ਨਹੀਂ ਦੱਸਿਆ। ਅਰਸ਼ ਨੇ ਕਿਹਾ ਕਿ ਮੈਂ ਸ਼ਾਇਦ ਗਲਤੀ ਹੀ ਅਜਿਹੀ ਕਰ ਦਿੱਤੀ ਕਿ ਉਹ ਮੇਰੇ ਨਾਲ ਨਾਰਾਜ਼ ਹੋ ਗਈ। ਉਹ ਹਰਜੀਤ ਨੂੰ ਸਿਮਰਨ ਬਾਰੇ ਪੁੱਛਦਾ ਹੈ ਕਿ ਉਹ ਹੁਣ ਕਿੱਥੇ ਹੈ। ਹਰਜੀਤ ਕਹਿਣ ਲੱਗੀ ਕਿ ਸਿਮਰਨ ਬਿਮਾਰ ਹੈ ਤੇ ਉਹ ਹਸਪਤਾਲ ਵਿੱਚ ਦਾਖਲ ਹੈ। ਉਹ ਘਬਰਾ ਕੇ ਪੁੱਛਣ ਲੱਗਿਆ, ਕੀ ਹੋ ਗਿਆ ਸਿਮਰਨ ਨੂੰ? ਹਰਜੀਤ ਕਹਿਣ ਲੱਗੀ, ਤੁਸੀਂ ਘਬਰਾਓ ਨਾ, ਉਹ ਠੀਕ ਹੈ ਤੇ 2-3 ਦਿਨਾਂ ਵਿੱਚ ਘਰੇ ਆ ਜਾਵੇਗੀ। ਅਰਸ਼ ਕਹਿਣ ਲੱਗਿਆ, ਨਹੀਂ, ਮੈਂ ਹੁਣੇ ਉਹਦੇ ਕੋਲ ਜਾਣਾ ਚਾਹੁੰਦਾ, ਉਹ ਬਹੁਤ ਬੇਪਰਵਾਹ ਹੈ। ਉਸ ਨੂੰ ਇੰਨਾ ਸਮਝਾਇਆ ਕਿ ਆਪਣਾ ਧਿਆਨ ਰੱਖਿਆ ਕਰ, ਪਰ ਰੋਟੀ ਵੀ ਉਸਨੂੰ ਜ਼ਬਰਦਸਤੀ ਖਵਾਉਣੀ ਪੈਂਦੀ ਹੈ। ਉਹ ਹਰਜੀਤ ਤੋਂ ਪੁੱਛਦਾ ਕਿ ਉਹ ਕਿਹੜੇ ਹਸਪਤਾਲ ਵਿੱਚ ਦਾਖਲ ਹੈ। ਹਰਜੀਤ ਅਰਸ਼ ਨੂੰ ਕਹਿੰਦੀ ਹੈ ਕਿ ਮੈਨੂੰ ਲੱਗਦਾ ਤੁਹਾਨੂੰ ਸਿਮਰਨ ਨੂੰ ਇਕੱਲੇ ਹੀ ਮਿਲਣਾ ਠੀਕ ਰਹੇਗਾ। ਉਹ ਕਹਿਣ ਲੱਗਿਆ, ਤੁਸੀਂ ਮੇਰੀਆਂ ਗੱਲਾਂ ਦਾ ਹੋਰ ਮਤਲਬ ਨਾ ਕੱਢੋ। ਸੱਚ ਇਹ ਹੈ ਕਿ ਜਿਸ ਦਿਨ ਮੈਨੂੰ ਜੌਬ ਦਾ ਆਫਰ ਮਿਲਿਆ ਸੀ, ਉਸ ਦਿਨ ਮੈਂ ਸਿਮਰਨ ਨੂੰ ਮੇਰੇ ਨਾਲ ਵਿਆਹ ਕਰਵਾਉਣ ਲਈ ਕਹਿ ਦਿੱਤਾ, ਪਰ ਉਹਨੇ ਵਿਆਹ ਕਰਵਾਉਣ ਤੋਂ ਮਨ੍ਹਾ ਕਰ ਦਿੱਤਾ। ਪਤਾ ਨਹੀਂ ਕਦੋਂ ਔਰਤਾਂ ਪਰਿਵਾਰ ਦੀ ਝੂਠੀ ਮਰਿਆਦਾ ਦੇ ਬੰਧਨ ਵਿੱਚੋਂ ਨਿਕਲਣਗੀਆਂ। ਅਰਸ਼ ਨੇ ਥੋੜ੍ਹਾ ਕ੍ਰੋਧਿਤ ਹੋ ਕੇ ਕਿਹਾ। ਹਰਜੀਤ ਨੇ ਅਰਸ਼ ਨੂੰ ਪੁੱਛਿਆ ਕਿ ਸਿਮਰਨ ਤੁਹਾਨੂੰ ਪਿਆਰ ਕਰਦੀ ਹੈ? ਉਹ ਕਹਿਣ ਲੱਗਿਆ, ਪਿਆਰ ਬਾਰੇ ਤਾਂ ਉਸਨੇ ਮੇਰੇ ਤੋਂ ਹੀ ਸਿੱਖਿਆ, ਪਰ ਪਿਆਰ ਭਰੀ ਜ਼ਿੰਦਗੀ ਬਤੀਤ ਕਰਨ ਦੀ ਜਗ੍ਹਾ ਉਸਨੇ ਬਿਨਾਂ ਪਤੀ ਦੀ ਜ਼ਿੰਦਗੀ ਨੂੰ ਹੀ ਚੁਣਿਆ। ਉਹ ਤਾਂ ਕਿਸੇ ਹੋਰ ਮਿੱਟੀ ਦੀ ਹੀ ਬਣੀ ਹੈ। ਅਰਸ਼ ਦੀ ਗੱਲ ਸੁਣ ਕੇ ਹਰਜੀਤ ਨੇ ਕਿਹਾ ਕਿ ਤੁਸੀਂ ਠੀਕ ਕਹਿੰਦੇ ਹੋ। ਇੰਨੇ ਦੁੱਖ ਹੋਣ ਦੇ ਬਾਵਜੂਦ ਵੀ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦੇਣਾ। ਅਰਸ਼ ਕਹਿਣ ਲੱਗਾ, ਹਾਂ ਹਰਜੀਤ, ਜਦੋਂ ਜਗਦੀਪ ਦੀ ਮੌਤ ਹੋਈ ਤਾਂ ਵਕੀਲਾਂ ਨੇ ਉਸਨੂੰ ਜਾਇਦਾਦ ਵਿੱਚੋਂ ਹਿੱਸਾ ਦਿਵਾਉਣ ਦੀ ਗੱਲ ਕਹੀ, ਪਰ ਸਿਮਰਨ ਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਤੇ ਨਹੀਂ ਉਹ ਲੱਖਾਂ ਦੀ ਜਾਇਦਾਦ ਦੀ ਮਾਲਕਣ ਹੁੰਦੀ। ਹਰਜੀਤ ਕਹਿਣ ਲੱਗੀ, ਇਹ ਤਾਂ ਸਿਮਰਨ ਦਾ ਹੱਕ ਸੀ, ਆਖ਼ਰ ਕਾਨੂੰਨ ਦੀਆਂ ਨਜ਼ਰਾਂ ਵਿੱਚ ਉਹ ਜਗਦੀਪ ਦੀ ਘਰਵਾਲੀ ਸੀ, ਕਿਉਂ ਮਨ੍ਹਾ ਕਰ ਦਿੱਤਾ ਉਹਨਾਂ ਨੇ? ਤਾਂ ਅਰਸ਼ ਨੇ ਦੱਸਿਆ ਕਿ ਸਿਮਰਨ ਨੇ ਕਿਹਾ ਕਿ ਜਿਉਂਦੇ ਜੀਅ ਤਾਂ ਮੈਨੂੰ ਕੋਈ ਅਧਿਕਾਰ ਨਹੀਂ ਮਿਲਿਆ, ਮਰਨ ਤੋਂ ਬਾਅਦ ਮੈਂ ਉਹਨਾਂ ਨੂੰ ਧੋਖਾ ਨਹੀਂ ਦੇ ਸਕਦੀ, ਝੂਠਾ ਦਾਅਵਾ ਕਰਨ ਦੀ ਇੱਛਾ ਨਹੀਂ ਹੈ ਮੇਰੀ। ਉਹਨਾਂ ਦਾ ਸਾਰਾ ਕੁਝ ਤਾਨੀਆ ਤੇ ਉਹਨਾਂ ਦੀ ਧੀ ਦਾ ਹੈ। ਹਰਜੀਤ ਇਹ ਸੁਣ ਕੇ ਹੈਰਾਨ ਰਹਿ ਗਈ ਤੇ ਸੋਚਣ ਲੱਗੀ ਕਿ ਸਿਮਰਨ ਕਿੰਨੀ ਮਹਾਨ ਹੈ। ਸਿਮਰਨ ਨੇ ਵਕੀਲਾਂ ਨੂੰ ਕਿਹਾ ਕਿ ਮੈਂ ਆਪਣਾ ਮੁਕੱਦਮਾ ਪਹਿਲਾਂ ਹੀ ਹਾਰ ਚੁੱਕੀ ਹਾਂ, ਮੇਰੀ ਕੇਸ ਲੜਨ ਦੀ ਕੋਈ ਇੱਛਾ ਨਹੀਂ ਹੈ। ਕਿਰਪਾ ਕਰਕੇ ਮੈਨੂੰ ਮੁਆਫ਼ ਕਰ ਦਿਓ। ਸਿਮਰਨ ਦੇ ਇਸ ਤਿਆਗ ਨੇ ਤਾਨੀਆ ਦਾ ਦਿਲ ਜਿੱਤ ਲਿਆ ਸੀ ਤੇ ਉਸਨੇ ਸਿਮਰਨ ਤੋਂ ਮਾਫ਼ੀ ਮੰਗੀ। ਹਰਜੀਤ ਅਰਸ਼ ਨੂੰ ਪੁੱਛਦੀ ਹੈ ਕਿ ਤੁਹਾਨੂੰ ਇਹ ਸਾਰੀਆਂ ਗੱਲਾਂ ਕਿਵੇਂ ਪਤਾ ਲੱਗੀਆਂ, ਕੀ ਤੁਸੀਂ ਉੱਥੇ ਹੀ ਸੀ? ਤਾਂ ਅਰਸ਼ ਕਹਿਣ ਲੱਗਿਆ, ਜੀ ਨਹੀਂ, ਮੈਂ ਉਦੋਂ ਕੈਨੇਡਾ ਵਿੱਚ ਸੀ। ਸਿਮਰਨ ਦਾ ਵਿਆਹ ਲਈ ਮਨ੍ਹਾ ਕਰਨਾ ਮੈਨੂੰ ਬਹੁਤ ਬੁਰਾ ਲੱਗਿਆ ਤੇ ਮੈਂ ਉਸਨੂੰ ਕਦੇ ਵੀ ਨਾ ਮਿਲਣ ਦਾ ਫੈਸਲਾ ਕਰਕੇ ਕੈਨੇਡਾ ਚਲਾ ਗਿਆ। ਹੁਣ ਜਦੋਂ ਮਾਮੀ ਜੀ ਦੀ ਚਿੱਠੀ ਤੋਂ ਮੈਨੂੰ ਸਿਮਰਨ ਬਾਰੇ ਪਤਾ ਲੱਗਿਆ, ਮੇਰੇ ਤੋਂ ਰਿਹਾ ਨਾ ਗਿਆ। ਹਰਜੀਤ ਕਹਿੰਦੀ ਹੈ, ਕਾਸ਼! ਸਿਮਰਨ ਤੁਹਾਡੇ ਨਾਲ ਵਿਆਹ ਕਰਨ ਲਈ ਮੰਨ ਜਾਂਦੀ ਤੇ ਹੁਣ ਉਹ ਸਾਰਿਆਂ ਦੇ ਸਾਹਮਣੇ ਇਹ ਰਿਸ਼ਤਾ ਜੋੜ ਵੀ ਨਹੀਂ ਸਕਦੀ। ਉਹ ਬਹੁਤ ਇਕੱਲੀ ਰਹਿ ਗਈ ਹੈ। ਅਰਸ਼ ਕਹਿਣ ਲੱਗਿਆ, ਪਤਾ ਨਹੀਂ ਸਿਮਰਨ ਨੇ ਇੰਨਾ ਵੱਡਾ ਸੱਚ ਕਿਉਂ ਲੁਕੋ ਕੇ ਰੱਖਿਆ, ਤੁਸੀਂ ਉਸਨੂੰ ਹਿੰਮਤ ਦੇਣਾ ਹਰਜੀਤ ਜੀ। ਹਰਜੀਤ ਅਰਸ਼ ਨੂੰ ਕਹਿੰਦੀ ਹੈ ਕਿ ਤੁਸੀਂ ਠੀਕ ਕਹਿੰਦੇ ਹੋ, ਸਿਮਰਨ ਨੇ ਸਾਨੂੰ ਸਾਰਿਆਂ ਨੂੰ ਭੁਲੇਖੇ ਵਿੱਚ ਰੱਖਿਆ। ਜਿਹੜੇ ਪਤੀ ਨੇ ਆਪਣੇ ਜਿਉਂਦੇ ਜੀਅ ਉਸਨੂੰ ਵਿਧਵਾ ਦਾ ਜੀਵਨ ਬਿਤਾਉਣ ਲਈ ਮਜਬੂਰ ਕਰ ਦਿੱਤਾ ਤੇ ਉਹ ਉਸੇ ਦੀ ਫੋਟੋ ਮੰਦਰ ਵਿੱਚ ਰੱਖ ਕੇ ਪੂਜਾ ਕਰ ਰਹੀ ਹੈ। ਅਰਸ਼ ਕਹਿਣ ਲੱਗਾ, ਸਮਾਜ ਵਿੱਚ ਵਿਧਵਾ ਹੋਣ ਦਾ ਦਾਅਵਾ ਕਰਨ ਲਈ ਇਹ ਉਸਦੀ ਮਜਬੂਰੀ ਹੈ। ਅਰਸ਼ ਕਹਿਣ ਲੱਗਿਆ, ਜਗਦੀਪ ਦੀ ਮਾਂ ਤੇ ਘਰ ਵਾਲਿਆਂ ਵਿੱਚ ਭਾਵੇਂ ਸਿਮਰਨ ਦਾ ਸਨਮਾਨ ਵਧ ਗਿਆ ਹੋਵੇ, ਪਰ ਮੈਂ ਉਸਦਾ ਅਪਰਾਧੀ ਹਾਂ, ਕਾਸ਼! ਦੁੱਖ ਦੀ ਘੜੀ ਵਿੱਚ ਮੈਂ ਉਸਦੇ ਨਾਲ ਹੁੰਦਾ। ਹਰਜੀਤ ਕਹਿਣ ਲੱਗੀ ਕਿ ਜੇ ਤੁਸੀਂ ਉੱਥੇ ਹੁੰਦੇ ਤਾਂ ਕੀ ਤੁਸੀਂ ਸਿਮਰਨ ਨੂੰ ਵਾਪਸ ਆਉਣ ਦਿੰਦੇ? ਹਰਜੀਤ ਦੀ ਗੱਲ ਸੁਣ ਕੇ ਅਰਸ਼ ਗੁੰਮ ਜਿਹਾ ਹੋ ਗਿਆ।
ਹਰਜੀਤ ਨੇ ਅਰਸ਼ ਨੂੰ ਕਿਹਾ ਕਿ ਅੱਜ ਸਿਮਰਨ ਦੇ ਕੋਲ ਹਸਪਤਾਲ ਵਿੱਚ ਮੇਰੀ ਡਿਊਟੀ ਹੈ, ਕੀ ਤੁਸੀਂ ਮੇਰੀ ਜਗ੍ਹਾ 'ਤੇ ਡਿਊਟੀ ਕਰ ਸਕੋਗੇ? ਤਾਂ ਅਰਸ਼ ਨੇ ਕਿਹਾ, ਪੂਰੀ ਰਾਤ ਕੀ, ਮੈਂ ਤਾਂ ਸਾਰੀ ਜ਼ਿੰਦਗੀ ਉਸਦੇ ਨਾਲ ਜਾਗ ਸਕਦਾ ਹਾਂ। ਹਰਜੀਤ ਮਨ ਹੀ ਮਨ ਸੋਚਣ ਲੱਗੀ ਕਿ ਜਗਦੀਪ ਦੀ ਝੂਠੀ ਇਮੇਜ ਨੂੰ ਤੋੜਨ ਲਈ ਹਿੰਮਤ ਕਰਨੀ ਹੀ ਹੋਵੇਗੀ। ਜਦੋਂ ਹਰਜੀਤ ਇਹ ਗੱਲ ਘਰ ਦੱਸਦੀ ਹੈ ਤਾਂ ਜਗਦੀਪ ਦੀ ਮਾਂ ਨੂੰ ਯਕੀਨ ਨਹੀਂ ਹੁੰਦਾ ਕਿ ਉਸਦਾ ਲਾਡਲਾ ਆਗਿਆਕਾਰੀ ਪੁੱਤ ਅਜਿਹਾ ਕਰ ਸਕਦਾ ਹੈ। ਮਨਿੰਦਰ ਕਹਿਣ ਲੱਗਿਆ, ਦੇਖ ਲਿਆ ਮਾਂ, ਬਹੁਤ ਮਾਣ ਸੀ ਤੈਨੂੰ ਜਗਦੀਪ 'ਤੇ। ਹਰਜੀਤ ਮਨਿੰਦਰ ਨੂੰ ਕਹਿਣ ਲੱਗੀ ਕਿ ਇਹ ਸਮਾਂ ਤਾਅਨੇ ਮਾਰਨ ਦਾ ਨਹੀਂ, ਆਪਾਂ ਨੂੰ ਸਿਮਰਨ ਬਾਰੇ ਸੋਚਣਾ ਚਾਹੀਦਾ ਹੈ। ਮਨਿੰਦਰ ਕਹਿਣ ਲੱਗਿਆ, ਉਹਨਾਂ ਬਾਰੇ ਆਪਾਂ ਕੀ ਸੋਚਣਾ ਹੈ, ਉਹਨਾਂ ਦਾ ਆਸ਼ਿਕ ਤਾਂ ਆ ਗਿਆ ਹੈ, ਉਹ ਆਪ ਹੀ ਉਸਨੂੰ ਘਰ ਲੈ ਕੇ ਜਾਵੇਗਾ, ਉਹਦੇ ਨਾਲ ਆਪਣਾ ਕੋਈ ਲੈਣਾ ਦੇਣਾ ਨਹੀਂ। ਹਰਜੀਤ ਮਨਿੰਦਰ ਨੂੰ ਕਹਿਣ ਲੱਗੀ ਕਿ ਮਰਦਾਂ ਦੇ ਹਜ਼ਾਰ ਖੂਨ ਮਾਫ਼ ਹੋਏ ਨੇ ਤੇ ਇਹ ਸਾਰੇ ਬੰਧਨ ਔਰਤਾਂ ਲਈ ਹੀ ਨੇ, ਇੱਕ ਵਾਰੀ ਭਾਬੀ ਦੇ ਬਾਰੇ ਤਾਂ ਸੋਚ ਕੇ ਦੇਖੋ ਕਿਸ ਤਰ੍ਹਾਂ ਉਹਨਾਂ ਨੇ ਇੰਨਾ ਵੱਡਾ ਦੁੱਖ ਇਕੱਲੀ ਨੇ ਸਹਿਆ ਹੈ। ਮਨਿੰਦਰ ਕਹਿਣ ਲੱਗਿਆ, ਪਤੀ ਦੇ ਹੁੰਦੇ ਹੋਏ ਪਰਾਏ ਮਰਦ ਨਾਲ ਪਿਆਰ ਦਾ ਨਾਟਕ ਕਰਨਾ, ਕੀ ਇਹ ਚੰਗੀਆਂ ਆਦਤਾਂ ਔਰਤਾਂ ਦੇ ਕੰਮ ਨੇ? ਮਾਂ, ਮੈਂ ਕਹਿ ਦਿੱਤਾ, ਹੁਣ ਉਹ ਇਸ ਘਰ ਵਿੱਚ ਨਹੀਂ ਆਵੇਗੀ। ਮਾਂ ਨੇ ਗੁੱਸੇ ਵਿੱਚ ਮਨਿੰਦਰ ਨੂੰ ਕਿਹਾ, ਖ਼ਬਰਦਾਰ ਜੇ ਤੂੰ ਮੇਰੀ ਬਹੂ ਬਾਰੇ ਅਜਿਹਾ ਕੁਝ ਕਿਹਾ। ਇੱਕ ਗੱਲ ਹੋਰ, ਇਹ ਘਰ ਸਿਮਰਨ ਦਾ ਹੈ, ਜਿਸਨੇ ਇੱਥੇ ਰਹਿਣਾ ਰਹਿ ਲਵੋ, ਨਹੀਂ ਆਪਣਾ ਇੰਤਜ਼ਾਮ ਕਰ ਲਵੋ। ਮਨਿੰਦਰ ਨੇ ਆਪਣੀ ਮਾਂ ਨੂੰ ਕਿਹਾ, ਵਾਹ ਮਾਂ ਵਾਹ, ਆਪਣੇ ਪੁੱਤ ਬੇਗਾਨੇ ਬੇਗਾਨੇ ਹੋ ਗਏ ਤੇ ਉਹ ਬੇਗਾਨੀ ਆਪਣੀ ਹੋ ਗਈ। ਤੇ ਕਹਿਣ ਲੱਗਿਆ, ਸਾਰੇ ਹੀ ਨਿਯਮ ਸਾਡੇ ਵਾਸਤੇ ਹੀ ਨੇ, ਤੇਰੀ ਪਿਆਰੀ ਨੂੰਹ ਤੇ ਅਰਸ਼ 2 ਸਾਲ ਇਕੱਠੇ ਰਹਿੰਦੇ ਰਹੇ, ਸਮਝ ਲੱਗੀ ਮਾਂ ਕਿ ਹੋਰ ਵੀ ਸਮਝਾਉਣ ਦੀ ਜ਼ਰੂਰਤ ਪਵੇਗੀ? ਮਨਿੰਦਰ ਦੀ ਮਾਂ ਕਹਿਣ ਲੱਗੀ, ਮੈਨੂੰ ਕੁਝ ਸਮਝਾਉਣ ਦੀ ਜ਼ਰੂਰਤ ਨਹੀਂ, ਸਿਮਰਨ ਤੇ ਅਰਸ਼ ਦਾ ਵਿਆਹ ਮੈਂ ਆਪ ਕਰਾਂਗੀ। ਇਹ ਤੂੰ ਕੀ ਕਹਿ ਰਹੀ ਹੈ ਮਾਂ, ਇੱਕ ਪਵਿੱਤਰ ਵਿਧਵਾ ਨੂੰ ਦੁਬਾਰਾ ਵਿਆਹ ਕਰਵਾਵੇਂਗੀ? ਮਨਿੰਦਰ ਦੀ ਮਾਂ ਕਹਿਣ ਲੱਗੀ, ਮੇਰੀ ਨੂੰਹ ਨੂੰ ਅਪਵਿੱਤਰ ਕਹਿਣ ਦੀ ਕੋਈ ਜ਼ਰੂਰਤ ਨਹੀਂ, ਮੇਰੇ ਬੇਟੇ ਦੀ ਗਲਤੀ ਮੈਂ ਹੀ ਠੀਕ ਕਰਾਂਗੀ। ਤੇ ਕਹਿਣ ਲੱਗੀ ਹੈ, ਮਨਿੰਦਰ, ਔਰਤ ਦੀ ਪਵਿੱਤਰਤਾ ਨੂੰ ਕਿਸੇ ਨੇ ਪਰਿਭਾਸ਼ਿਤ ਕੀਤਾ? ਔਰਤਾਂ ਦੇ ਲਈ ਸਾਰੀਆਂ ਸੀਮਾਵਾਂ, ਸਾਰੇ ਬੰਧਨ ਲਿਆਉਣ ਵਾਲੇ ਮਰਦ ਹੀ ਨੇ। ਹਰਜੀਤ ਆਪਣੀ ਸੱਸ ਨੂੰ ਕਹਿਣ ਲੱਗੀ ਕਿ ਮਾਂ, ਇਹਨਾਂ ਨਾਲ ਫਾਲਤੂ ਗੱਲਾਂ ਦਾ ਕੋਈ ਫਾਇਦਾ ਨਹੀਂ, ਅੱਜ ਸਿਮਰਨ ਘਰ ਆਉਣ ਵਾਲੀ ਹੈ। ਘਰ ਆਈ ਸਿਮਰਨ ਨੂੰ ਗਲੇ ਲਗਾ ਕੇ ਹਰਜੀਤ ਰੋਣ ਲੱਗ ਪਈ ਤੇ ਜਦੋਂ ਸਿਮਰਨ ਇਕੱਲੀ ਸੀ ਉਸਨੂੰ ਕਹਿਣ ਲੱਗੀ ਕਿ ਤੁਸੀਂ ਆਪਣੇ ਮਨ 'ਤੇ ਜਿੰਦਾ ਲਾ ਲਿਆ ਸੀ ਭਾਬੀ, ਤੁਹਾਨੂੰ ਸਾਡੇ 'ਤੇ ਵਿਸ਼ਵਾਸ ਹੀ ਨਹੀਂ ਸੀ।
ਤਾਂ ਸਿਮਰਨ ਕਹਿਣ ਲੱਗੀ, ਜਦੋਂ ਮੈਂ ਵਾਪਸ ਆਈ ਤਾਂ ਸਾਰੇ ਜਾਣੇ ਇਹ ਹੀ ਵੇਖ ਰਹੇ ਸੀ ਕਿ ਕਿੰਨਾ ਪੈਸਾ ਲੈ ਕੇ ਆਈ ਹੈ। ਸੱਚ ਸਿਰਫ ਮੈਂ ਹੀ ਜਾਣਦੀ ਸੀ ਕਿ ਸੀਮਤ ਸੈਲਰੀ ਨਾਲ ਖਰਚਾ ਹੀ ਮਸਾਂ ਚੱਲਦਾ ਸੀ ਤੇ ਵਾਪਸੀ ਦੀ ਟਿਕਟ ਲੈਣ ਤੋਂ ਬਾਅਦ ਕੁਝ ਰਹਿ ਹੀ ਨਹੀਂ ਗਿਆ ਸੀ। ਹਰਜੀਤ ਕਹਿਣ ਲੱਗੀ, ਪਰ ਸਿਮਰਨ, ਤੂੰ ਤਾਂ ਟਰੰਕਾਂ 'ਤੇ ਜਿੰਦੇ ਲਾ ਰੱਖੇ ਸੀ। ਸਿਮਰਨ ਕਹਿਣ ਲੱਗੀ, ਹਾਂ ਹਰਜੀਤ, ਇਹ ਮੇਰਾ ਅਪਰਾਧ ਸੀ। ਮੈਂ ਬਚਪਨ ਵਿੱਚ ਇੱਕ ਕਹਾਣੀ ਸੁਣੀ ਸੀ ਕਿ ਇੱਕ ਔਰਤ ਨੇ ਸੰਦੂਕ ਨੂੰ ਜਿੰਦੇ ਲਗਾ ਕੇ ਸਾਰਿਆਂ ਨੂੰ ਇਸ ਭੁਲੇਖੇ ਵਿੱਚ ਰੱਖਿਆ ਕਿ ਉਸ ਕੋਲ ਬਹੁਤ ਸਾਰੇ ਪੈਸੇ ਹਨ ਤੇ ਇੱਕ ਜਿੰਦੇ ਨੇ ਉਸ ਦਾ ਸਨਮਾਨ ਪਰਿਵਾਰ ਵਿੱਚ ਵਧਾ ਦਿੱਤਾ ਸੀ। ਹਰਜੀਤ ਪੁੱਛਦੀ ਹੈ ਕਿ ਤੁਸੀਂ ਪੂਜਾ ਘਰ ਵਿੱਚ ਜਗਦੀਪ ਦੀ ਫੋਟੋ ਕਿਉਂ ਰੱਖੀ ਸੀ? ਤਾਂ ਸਿਮਰਨ ਕਹਿੰਦੀ ਹੈ ਕਿ ਮੈਂ ਚਾਹੁੰਦੀ ਸੀ ਕਿ ਮੈਨੂੰ ਮਾਂ ਦੇ ਮਨ ਵਿੱਚ ਜਗ੍ਹਾ ਮਿਲੇ। ਮੈਨੂੰ ਆਪਣੀ ਸੋਚ 'ਤੇ ਸ਼ਰਮ ਵੀ ਆਉਂਦੀ ਹੈ, ਮਾਂ ਤਾਂ ਇੱਕ ਦੇਵੀ ਹੈ। ਇਸ ਤੋਂ ਬਾਅਦ ਸਿਮਰਨ ਦੀ ਸੱਸ ਉਸਨੂੰ ਕਹਿੰਦੀ ਹੈ ਕਿ ਧੀਏ, ਤੂੰ ਪਹਿਲਾਂ ਹੀ ਬਹੁਤ ਦੁੱਖ ਦੇਖ ਲਏ ਨੇ ਤੇ ਮੈਂ ਤੈਨੂੰ ਤੇਰੇ ਖੋਏ ਹੋਏ ਹੱਕ ਦਿਵਾਉਣਾ ਚਾਹੁੰਦੀ ਹਾਂ। ਤੂੰ ਅਰਸ਼ ਨਾਲ ਵਿਆਹ ਕਰਵਾ ਲੈ, ਸਾਰੀ ਜ਼ਿੰਦਗੀ ਤੂੰ ਇਕੱਲੀ ਕਿਵੇਂ ਕੱਟੇਂਗੀ? ਸਿਮਰਨ ਦੀ ਸੱਸ ਅਰਸ਼ ਨਾਲ ਉਸਦੇ ਵਿਆਹ ਦੀ ਗੱਲ ਕਰਦੀ ਹੈ ਤੇ ਦੋਨਾਂ ਦਾ ਵਿਆਹ ਕਰਵਾ ਦਿੰਦੀ ਹੈ। ਉਹ ਜਗਦੀਪ ਦੇ ਹਿੱਸੇ ਦੀ ਜਾਇਦਾਦ ਵੀ ਸਿਮਰਨ ਦੇ ਨਾਂ ਕਰ ਦਿੰਦੀ ਹੈ। ਮਨਿੰਦਰ ਇਸ ਗੱਲ 'ਤੇ ਔਖਾ ਹੁੰਦਾ ਹੈ, ਪਰ ਉਹ ਉਸਦੀ ਪਰਵਾਹ ਨਹੀਂ ਕਰਦੀ। ਅਰਸ਼ ਤੇ ਸਿਮਰਨ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।